誰が何を ਥੋੜਾ ਘੱਡੀ ਚ ਉੱਤਰ ਆ ਜੋ ਦੇਖੀ ਲਾਓ ਸਰ ਲਾਓ ਆਜੋ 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 ਹਾਂਜੀ ਹੌਲੀ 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 ਮੌਕੇ ਤੇ ਤੇਰੇ ਕੇ ਬੰਦ ਹੋ ਜਾ ਅੱਜ ਦੀ ਜੇ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੋ ਟਾਪਿਕਸ ਤੇ ਹੈਗੇ ਇੱਕ ਤਾਂ ਤੁਹਾਨੂੰ ਪਤਾ ਹੈ ਅਰਾਊਂਡ ਦਾ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ ਚ ਇੱਕ ਪੰਜਾਬ ਪੁਲਿਸ ਦੇ ਹੀ ਡੀਐਸਪੀ ਬਿਕਾਜ਼ ਆਲ ਆਫ ਯੂਅਰ ਅਵੇਅਰ ਨਾ ਦੇ ਪ੍ਰਾਈਵੇਟ ਹਾਊਸ 'ਚ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜੁਐਲਰੀ ਉਹਨਾਂ ਦੇ ਅੱਗੇ بیٹے ਦਾ ਵਿਆਹ ਦਾ ਜੋ ਗਲਪਤਾ ਲੱਗੀ ਸੀ ਕੋਈ ਵਿਆਪ ਲਾਂਡ ਸੀਗਾ ਤੇ ਉਹਨਾਂ ਨੇ ਆਪਣੀ ਜੁਐਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ ਸੋ ਬੇਸਡ ਔਨ ਦੈਟ ਸਿਵਲ ਲਾਈਨ ਸਥਾਣੇ 'ਚ 19 ਤਰੀਕ ਨੂੰ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 304 305ਏ ਐਂਡ ਸੈਕਸ਼ਨ 3 ਸਬਸੈਕਸ਼ਨ 5 ਬੀ ਐਨ ਐਸ ਜਿਹੜੇ ਆਈ ਪੀ ਸੀ ਦੇ 380 ਔਰ 34 ਦੇ ਇਕੁਇਲੈਂਟ ਹੁੰਦੇ ਪੁਲਿਸ ਸਟੇਸ਼ਨ ਸਿਵਲ ਲਾਈਨ 'ਚ ਦਰਜ ਕੀਤਾ ਗਿਆ ਸੀ ਸੋ ਕਿਉਂਕਿ ਕਾਫੀ ਇਹਦੇ ਵਿੱਚ ਅਮਾਉਂਟ ਇਨਵਾਲਡ ਸੀਗਾ ਅਰਾਊਂਡ 30 ਤੋਂ 50 ਲੱਖ ਦੀ ਇਕੁਇਵਲੈਂਟ ਡਸਟਰੀ ਸੀਗੇ ਸੋ ਸਾਡੀ ਟੀਮਸ ਬਣਾਈ ਗਈਆਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਸਿਟੀ ਇਨ ਆਦਰ ਏਰੀਆ ਦਾ ਉਹ ਏਰੀਆ ਏਰੀਆ ਹੈਗਾ ਐਂਡ ਐਸਪੀ ਸਿਟੀ 2 ਸਾਡੀ ਸੀਆਈਏ 2 ਦੇ ਇਨਚਾਰਜ ਇਨਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਟਿੰਡਾ ਇਨਸਪੈਕਟਰ ਪਰਮਜੀਤ ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ ਕਾਫੀ ਜ਼ਿਆਦਾ ਸਾਨੂੰ ਇਹਦੇ ਚ ਕਿਉਂਕਿ ਪਤਾ ਲੱਗਿਆ ਸੀ ਜਿਹੜੇ ਮਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਸ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ অর ਉਹਨਾਂ ਦੀ ਬਿਆਨ ਤੋਂ ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ ਉਹ ਸ਼ਾ ਛੁੱਟੀ ਚਲੀ ਗਈ ਸੀ ਸੋ ਉਹਨਾਂ ਦੇ ਕਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦੈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ ਉਹਦੇ ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ ਸੋ ਬੇਸਡ ਔਨ ਦੈਟ ਇਹ ਪਰਚਾਦਰ ਹੋਇਆ ਸੀ ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ ਆਫਟਰ ਲੋਜਿੰਗ ਦੇ ਐਫ ਆਈ ਆਰ ਸੀਸੀਟੀਵੀ ਫੁਟੇਜ ਕਾਫੀ ਖੰਗਾਲੀ ਕਾ ਫਿਕਸਟੈਂਸਿਵਲੀ ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ ਫਿਰ ਟੈਕਨੀਕਲ ਡੰਸ ਵਿੱਚ ਚੁੱਕੇ ਗਏ ਔਰ ਹਿਊਮਨ ਇੰਡ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ ਜਦੋਂ ਅਸੀਂ ਦੋ ਲੇਡੀਆਂ ਜਿਹੜੀ ਸਾਨੂੰ ਫੁਟੇਜ ਮਿਲੀਆਂ ਸੀਗੀਆਂ ਉਹਨਾਂ ਨੂੰ ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ ਪਰ ਅੱਜਕੱਲ ਇਹ ਸ਼ਿਫਪੁਰੀ ਜ਼ਿਲ੍ਹਾ ਭਾਗਲਪੁਰ ਬਿਹਾਰ ਉੱਥੇ ਰਹਿ ਰਹੀਆਂ ਉਹ ਉੱਥੇ ਦੇ ਪਿੰਡ ਕਹਿਲगांव ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ ਉੱਥੋਂ ਅਰੈਸਟ ਕੀਤਾ ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ ਉਹਨਾਂ ਨੂੰ ਵੀ ਥੈਂਕਸ ਕੰਡਾ ਚਾਹਾਂਗੀ ਉਹਨਾਂ ਨੇ ਬਿਹਾਰ ਪੁਲਿਸ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਕਿਉਂਕਿ ਕਾਫੀ ਟਫ ਉੱਥੇ ਦਾ ਟੇਰੇਨ ਔਰ ਬੜਾ ਪੋਪੂਲੇਟਿਡ ਏਰੀਆ ਸੀ ਜਿੱਥੇ ਸਾਨੂੰ ਇਹਨਾਂ ਦੀ ਬੜੀ ਅਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ which includes ਸੋਨੇ ਦੇ ਸੈੱਟ ਡਾਇਮੰਡ ਦੇ ਸੈੱਟ ਔਰ ਪਜੇਬਾ ਰਿੰਗਸ ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ so i congratulate my team ਕਿ ਇਹਨਾਂ ਨੇ ਇਸ ਕੇਸ 'ਤੇ ਲੱਗੇ ਰਹੇ ਔਰ jointly including counter intelligence ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ ਇਟ ਵਾਸ ਕਾਈਂਡ ਆ ਵੈਰੀ ਟਫ केस टू क्रैक बट ही सक्सीडेड इननू पता ਸੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜੁਐਲਰੀ ਜਾਂ ਐਨਾ ਪੈਸਾ ਪਿਆ ਹੋਇਆ ਸੀ ਦੇਖੋ ਜਦ ਹੋ ਗਈ ਹੈ which includes سونے ਦੇ ਸੈਟ डायमंड ਦੇ ਸੈਟ ਔਰ ਪਜੇਬਾ ਰਿੰਗਸ ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ so i congratulate my team ਕਿਨਾਂ ਨੇ ਇਸ ਕੇਸ ਤੇ ਲੱਗੇ ਰਹੇ ਔਰ jointly including counter intelligence ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ ਇਟ ਵਾਸ ਕਾਈਂਡ ਆਫ ਵੈਰੀ ਟਫ case to crash but we succeeded ਇਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਇਨੀ ਜੁਐਲਰੀ ਜਾਂ ਇਨਾ ਪੈਸਾ ਪਿਆ ਹੋਇਆ ਹੈ ਤੁਸੀਂ ਦੇਖੋ ਜੁਐਲਰੀ ਇਨੀ ਜ਼ਿਆਦਾ ਮੈਂ ਇਨੀ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ ਪਰ ਕਿਉਂਕਿ ਉਹ ਕਹਿ ਰਿਹਾ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ ਉਹਨਾਂ ਨੇ ਪਲਾਨ ਕੀਤਾ ਸੀਗਾ ਅਨ ਸਰਵਿਸ ਫੈਮਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡੀਟੇਲਸ ਮੈਂ ਐਡ ਨਹੀਂ ਕਰਾਂਗੀ ਬਟ ਏ ਲੈਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀ ਸੀ ਜੋ ਸਾਨੂੰ प्रिलिमिनरी इन्वेस्टिगेशन पता लगे एक दो ਘਰਾਂ ਚ ਪਹਿਲਾਂ ਵੀ ਉਸ ਗਲੀ ਚ ਦੇ ਟ੍ਰਾਈਡ ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ ਘਰ ਚ ਕੱਲੇ ਸੀਗੇ ਸੋ ਮੇਬੀ ਦੈਟਸ ਵਾਈ ਉਹਨਾਂ ਨੂੰ ਟਾਰਗੇਟ ਕੀਤਾ ਜਿਸ ਤਰ੍ਹਾਂ ਇੱਕ ਘਟਨਾ ਕਰਮ ਬਾਬਾ ਇਹਦਾ ਪਤਾ ਲੱਗਿਆ ਫੋਨ ਤੋਂ ਇਹਦਾ ਗੱਲ ਇਹਨਾਂ ਨੂੰ ਫੋਨ ਲੀਡ ਕਰ ਰਿਹਾ ਸੀ ਦੇਖੋ ਜੀ ਇੱਕ ਰਾਜਸਥਾਨ ਦਾ ਗਾਇਕ ਪਤਪੂਰ ਦਾ ਹੈ ਅ ਇਸ ਕੇਸ ਚ ਤਾਂ ਜੀ ਇਹ ਦੋਨੋਂ ਬਿਹਾਰ ਯੂਪੀ ਦੀ ਹੈਗੀਆਂ ਫਿਲਹਾਲ ਬਿਹਾਰ ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ ਹਲੇ ਤੱਕ ਇਹਨਾਂ ਨੂੰ ਰਾਧਾਰੀ ਤੇ ਰਿਮਾਂਡ ਤੇ ਸੀ ਲੈ ਕੇ ਆਏ ਆ ਜੇ ਕੁਝ ਅਜਿਹਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ ਥੈਨ ਵੀ ਲੇਟ ਯੂ ਨੋ ਮੈਮ ਇਹ ਐਕਚੁਅਲੀ ਕਿੱਥੇ ਦਾ ਰਹਿੰਦੇ ਹੁਣੇ ਆ ਜਾਂ ਇੱਥੇ ਜੀ ਜੋ ਸਾਡੀ ਫੁਟੇਜ ਚ ਸਾਨੂੰ ਪਤਾ ਲੱਗਿਆ ਇਹਨਾਂ ਨੇ ਬੜਾ ਟੈਂਪੋਰਰੀ ਬੇਸਿਸ ਤੇ ਇੱਕ ਕਿਰਾਏ ਤੇ ਲਿਆ ਸੀਗਾ ਘਰ ਉਹ ਵੀ ਅਸੀਂ ਤਫਤੀਸ਼ ਚ ਦੇਖਦੇ ਆ ਬਿਕਾਜ਼ ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀਗੀ ਜਿਸ ਤਰ੍ਹਾਂ ਘਟਨਾ ਕਰਮ ਵਾਪਰਿਆ ਸਾਰਾ ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਆਪਾਂ ਕਿਸੇ ਅਨਜਾਣ ਬੰਦੇ ਨੂੰ ਤਾਂ ਉਹ ਨਹੀਂ ਕਰਵਾਉਂਦੇ ਵੀ ਇਹਨਾਂ ਕੋਲ ਇਨੀ ਸੌਖਾ ਜਿਹੜਾ ਸਾਰਾ ਘਟਨਾ ਕਰਮ ਨੂੰ ਅੰਜਾਮ ਦਿੱਤਾ ਗਿਆ ਆਪਾਂ ਇਹ ਜਿਹੜਾ ਨੇ ਜਿਹੜਾ ਸਵਾਲ ਹੁੰਦਾ ਹੈ ਲੈਸਨ ਤਾਂ ਹੈ ਹੀ ਆ ਜੀ ਬਟ ਕ੍ਰਾਈਮ ਤਾਂ ਅਕਰ ਹੋਇਆ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਔਰ ਜੋ ਰਿਐਲਿਟੀ ਹੈ ਉਹ ਸਾਰੀ ਉਹਨਾਂ ਨੇ ਦੱਸੀ ਕਿ ਪਹਿਲੇ ਹੀ ਦਿਨੋਂ ਆਈਆਂ ਸੀ ਪਹਿਲਾਂ ਉਹਨਾਂ ਨੇ ਕਦੇ ਜਾਣਦੇ ਵੀ ਨਹੀਂ ਸੀ ਉਹਨਾਂ ਦੀ ਮੇਡ ਗਈ ਤੇ ਕੁਝ ਦਿਨਾਂ ਬਾਅਦ ਦੇ ਜਸਟ ਕੇਮ ਐ ਨਾ ਉਹਨਾਂ ਰੱਖ ਵੀ ਲਿਆ ਸੋ ਯੈਸ ਯੂ ਆ ਰਾਈਟ ਬਟ ਜੋ ਫੈਕਟਸ ਹੈ ਕਿ ਇਸਦੇ ਉਹ ਮੈਂ ਤੁਹਾਨੂੰ ਸਾਰੇ ਦੱਸ ਰਹੀ ਹਾਂ ਇਹ ਵੀ ਹੈ ਕਿ ਉਹ ਲੇਡੀਜ਼ ਜਿਹੜੇ ਉਹਨਾਂ ਦੇ ਘਰੋਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੁਛ ਸੰਗਾਇਆ ਗਿਆ ਜਾਂ ਇਸ ਤਰ੍ਹਾਂ ਇੱਕ ਦੇਖੋ ਜੀ ਕਾਫੀ ਇਹਨਾਂ ਨੇ ਹੱਦੀ ਸਫਾਈ ਤਾਂ ਕੀਤੀ ਹੈ ਬਟ ਸ਼ੀ ਇਜ਼ ਅ ਪੜਿ ਲਿਖੀ ਸੇਨ ਲੇਡੀ ਤੇ ਇਹ ਹਲੇ ਸੰਗਾਨ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ ਕਿਉਂਕਿ ਇਨਨੂੰ ਪਤਾ ਵੀ ਨੈਕਸਟ ਡੇ ਚੱਲਿਆ ਕਿ ਮੇਰਾ ਤਾਂ ਉਹ ਅਲਮਾਰੀ ਪੂਰੀ ਖਾਲੀ ਕਰ ਗਈ। ਉਹ ਹੀ ਚੀਜ਼ਾਂ ਨੇ ਨਾ ਕਿਤਰਾ ਸਵਾਲ ਖੜੇ ਹੁੰਦੇ ਆ। ਕੋਈ ਕੁਝ ਕੋਡਪਾਰਟਮੈਂਟਸ ਨੇ ਇਹਦਾ ਚਲੋ ਜੀ ਡਿਪਾਰਟਮੈਂਟਸ ਤੇ ਉਹਨਾਂ ਦੇ ਹਸਬੰਡ ਹੈ। ਹੀ ਵਾਸ ਨਾਟ देयर ਬਟ ਕ੍ਰਾਈਮ ਕਿਤੇ ਵੀ ਹੁੰਦੀ ਹੈ ਦੀ ਗੱਲ ਇਹ ਹੈ। ਇੱਕ ਪੋਸਟ ਚੰਗੀ ਪੋਸਟ ਤੇ ਨੇ ਜਿਸ ਤਰ੍ਹਾਂ ਘਟਨਾਕ੍ਰਮ ਕਿਤਰਾ ਸਵਾਲ ਨੇ ਉਸ ਮਗਰ। ਵੀ ਅਨਜਾਨੇ ਜਿਹੜੀਆਂ ਇੱਥੇ ਦੀਆਂ ਵੀ ਰਹਿਣ ਵਾਲੀਆਂ ਨਹੀਂ ਸੀ ਉਹਨਾਂ ਨੂੰ ਘਰੇ ਵਾੜ ਦ ਘਰੇ ਵਾੜਨਾ ਇਸ ਤਰ੍ਹਾਂ ਹੱਤਪਾਤ ਕੀ ਕੋਈ ਕਿਸੇ ਦੇ ਘਰੇ ਕੋਈ ਸਿਖਾਰੀ ਟਾਈਪ ਹੁੰਦਾ ਤਾਂ ਪਰਵਾਹ ਚਾਹੇ ਕਿ ਰੱਖਦਾ ਵੀ ਉਹਨੂੰ ਭਿਖਾਰੀ ਨੂੰ ਨਹੀਂ ਦੇਣਾ ਉਹਦੇ ਨਾਲ ਗੱਲਬਾਤ ਕੋਈ ਜਿ ਭਿਖਾਰੀ ਟਾਈਪ ਤਾਂ ਨਹੀਂ ਸੀ ਤੁਸੀਂ ਸਾਰਿਆਂ ਨੇ ਫੁਟੇਜ ਦੇਖੀ ਹੈ ਉਹ ਆਪਕ ਜਾਣੋ ਨੀ ਗੱਲ ਚਲੋ ਇਹ ਇੱਕ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਫੈਕਟਸ ਦੱਸਣ ਦਾ ਜਰੀਆ ਵੀ ਇਹੀ ਹੈ ਕਿ ਦਿਸ ਕੈਨ ਹੈਪਨ ਟੂ ਐਨੀਬਾਡੀ ਸੋ ਸਾਨੂੰ ਸਾਰਿਆਂ ਨੂੰ ਪੂਰਾ ਅਲਰਟ ਰਹਿ ਕੇ ਇਦਾਂ ਦੀ ਜੋ ਕੋਈ ਫੀਮੇਲਸ ਵੀ ਆ ਜਾਣ ਕਿ ਅਸੀਂ ਤੁਹਾਡੇ ਘਰ ਦਾ ਕੰਮ ਕਰਦਾਂਗੇ ਸਾਡੇ ਸਰਕਮਸਟੈਂਸਸ ਜਿੱਦਾਂ ਦੀ ਮਰਜ਼ੀ ਹੋਣਾ ਸੀ ਐਦਾਂ ਕਿਸੇ ਨੂੰ ਨਾ ਵੜੀਏ ਮੈਮ ਇਹ ਸਿਸ਼ਨਾ ਉਹ ਦੂਜਾ ਸਵਾਲ ਹੂੰ ਪਿਛਲੇ ਕੁਏ ਦੌਰਾਨ ਪੁਲਿਸ ਨੇ ਇੱਕ ਮੈਂਡੇਟਰੀ ਹਿੱਤ ਨਹੀਂ ਕੋਈ ਵੀ ਕਿਰਾਏਦਾਰ ਕੋਈ ਵੀ ਵਰਕਰ ਆਉਂਦਾ ਹੈ ਬਾਹਰ ਉਹਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਪੁਲਿਸ ਕੱਢ ਕੇ ਹੂੰ ਕੀ ਤੁਸੀਂ ਚੈੱਕ ਕੀਤਾ ਕਿ ਵਾਕਈ ਕੀਤੀ ਜਾ ਰਹੀ ਹੈ ਜਾਂ ਬੰਦ ਕਰ ਦਿੱਤੀ ਆਈ ਥਿੰਕ ਇਹਦੇ ਚ ਤਾਂ ਪਤਾ ਲੱਗ ਹੀ ਰਿਹਾ ਕਿ ਨਹੀਂ ਕਰ ਰਹੇ ਬਟ ਮੈਂ ਜਿਹੜੇ 144 ਦੇ ਆਰਡਰਸ ਹੁੰਦੇ ਆ ਉਹ ਜ਼ਰੂਰ ਦੇਖਦੀ ਆ ਵੀ ਸਾਡੇ ਕਿਤੇ ਰੀਨਿਊ ਕਰਨ ਵਾਲੇ ਆ ਕੀ ਹੈ ਤੇ ਅਸੀਂ ਇਹਦਾ ਸਪੈਸ਼ਲੀ ਆਫਟਰ ਦਿਸ ਇਨਸੀਡੈਂਟ ਅਸੀਂ ਇਹ ਦੁਬਾਰਾ ਤੋਂ ਸਟਾਰਟ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਸੀਗੇ ਜੀ ਉਹ ਤਾਂ ਸ਼ੌਕਤ ਦਾਮਨ ਭਰੇ ਸਾਹਿਬ ਨੇ ਆਰਡਰ ਕਰੇ ਸੀਗੇ ਐਸਐਸਪੀ ਸਾਹਿਬ ਨੇ ਵੀ ਕਰੇ ਐਸਪੀ ਸਿਟੀ ਸਾਹਿਬ ਵੀ ਜਿੱਦੀ ਦੌਰ ਦੇ ਉੱਤੇ ਸਾਰੇ ਜਿੰਨੇ ਐਸਐਚਓ ਸੀਗੇ ਸਾਰਿਆਂ ਨੂੰ ਕਿਹਾ ਸੀਗਾ ਔਰ ਕੁਝ ਜਿਹੜੇ ਕੀਤੇ ਵੀ ਸੀਗੇ ਪਰਸਨਲੀ ਡੋਰ ਦੇ ਉੱਤੇ ਬੀੜੇ ਪੀਜੀ ਨੇ ਉਹ ਚੈੱਕ ਕੀਤਾ ਜਣਾ ਉਹਨਾਂ ਦੇ ਇੱਥੇ ਕਿੰਨੇ ਜਿਹੜੇ ਰਹਿੰਦੇ ਨੇ ਲੋਕ ਕੌਣ ਲੋਕ ਨੇ ਔਰ ਸਾਰੇ ਜਿਹੜੇ ਕਿਰਾਏਦਾਰ ਜਿਹੜੇ ਚੈੱਕ ਜਣਾ ਥੋੜਾ ਜਿਹਾ ਚੈੱਕ ਕੀਤਾ ਉਸ ਤੋਂ ਬਾਅਦ ਫਿਰ ਉਹ ਮਤਲਬ ਚਲੋ ਜੀ ਜੇਸੇ ਇਨਸੀਡੈਂਟ ਇਜ਼ ਅ ਵੇਕਅਪ ਕੌਣ ਸੋ ਅਸੀਂ ਦੁਬਾਰਾ ਮੈਂ ਡੀਸੀ ਸਾਹਿਬ ਨਾਲ ਵੀ ਚੈੱਕ ਕਰ ਲੈਂਦੇ ਹਾਂ ਜੇ ਕੋਈ ਰਹਿੰਦਾ ਹੈ ਕਿ ਐਕਸਪਾਇਰ ਹੋ ਗਿਆ ਯਾ ਟੈਨਿਓਰ ਉਹ ਦਾ ਖਤਮ ਹੋ ਗਿਆ ਰੀਨਿਊ ਕਰਕੇ ਕਰਦੇ ਕੀ ਗੱਲ ਕਰ ਰਹੇ ਸੀ ਇੱਕ ਸੀਸੀਟੀਵੀ ਚੈਨਲ ਨਾਲ ਕਿ ਜੈਂਟਸ ਵੀ ਨਜ਼ਰ ਆ ਰਿਹਾ ਸੀ ਉਜੀ ਸਾਨੂੰ ਫੁਟੇਜ ਚ ਮਿਲਿਆ ਬਟ ਡਿਊਰਿੰਗ ਦ ਟ੍ਰੇਲ ਉਹ ਨਹੀਂ ਉੱਥੇ ਮਿਲਿਆ ਕਈ ਵਾਰੀ ਕੋਈ ਲਿੰਕ ਹੁੰਦਾ ਬਾਕੀ ਰਿਮਾਂਡਸ ਦੇਖਦੇ ਹਾਂ ਜਿੱਥੇ ਕੋਈ ਲੋਕਲ ਇਨਾਂ ਦੇ ਲੀਡਸ ਆ ਤੇ ਉਹਨਾਂ ਨੂੰ ਵੀ ਅਸੀਂ ਫੜਾਂਗੇ ਮੈਡਮ ਬਟ ਰਿੰਡਾ ਤੇ ਕਿੰਨੇ ਟਾਈਮ ਕੋ ਰਹਿ ਰਹੀ ਹੁੰਦੀ ਹੈ ਇਹ ਦੋਨੋਂ ਲੇਡੀ ਜੀ ਹੁਣੇ ਤਾਂ ਪਤਾ ਲੱਗਿਆ ਕਿ ਪਤਾਚੇਰ ਨਹੀਂ ਹੋਇਆ ਸੀ ਕਿਸੇ ਹੋਰ ਸਟੇਟ ਦਾ ਵੀ ਸਾਨੂੰ ਇਨਫੈਕਟ ਪਤਾ ਲੱਗਿਆ ਆਪਣੀ ਤਫਤੀਸ਼ ਚ ਕਿ ਕਿਤੇ ਹੋਰ ਵੀ ਇਹ ਕਰਕੇ ਆਈਆਂ ਇਦਾਂ ਦਾ ਕ੍ਰਾਈਮ ਬਟ ਉੱਥੇ ਐਫ ਆਈ ਆਰ ਵੀ ਲੌਂਚ ਨਹੀਂ ਹੋਇਆ ਸੋ ਅਸੀਂ ਇਹਨਾਂ ਦੇ ਰਿਮਾਂਡਸ ਉਸ ਕੰਸਰਨਡ ਸਟੇਟ ਨੂੰ ਵੀ ਦੱਸਾਂਗੇ you guys Thank, Thank you. you.